ਬੜੀ ਲੋਡ ਹੈ ਕੌਮ ਨੂੰ ਸਾਰੀ ਦੁਨੀਆ ਨੂੰ ਕਿਸਾਨੀ ਨੂੰ ਪੰਜਾਬ ਨੂੰ ਇਸ ਮਿੰਟ ਥੋੜਾ ਇਹਦੇ ਵਾਸਤੇ ਲੈ ਲਾਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਖੇਤੀਬਾੜੀ ਕਮੇਟੀ ਦਾ ਚੇਅਰਮੈਨ ਮਨੂੰ ਪਾਰਲੀਮੈਂਟ ਦੇ ਵਿੱਚ ਬਣਾਇਆ ਗਿਆ 30 ਐਮਪੀਆ ਉਹਦੇ ਤੇ ਮੈਂ ਇਹ ਤੁਹਾਡੇ ਚਰਨਾਂ 'ਚ ਰਿਪੋਰਟ ਲੈ ਕੇ ਆਇਆ ਜਿਹਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕਰਤੀ ਹੈ ਕਮੇਟੀ ਵੱਲੋਂ ਕਿ ਐਮਐਸਪੀ ਨੂੰ ਕਾਨੂੰਨੀ ਗਾਰੰਟੀ ਬਣਾਇਆ ਜਾਵੇ ਕਿਸਾਨਾਂ ਦਾ ਕਰਜ਼ਾ ਮਾਫ਼ ਕੀਤਾ ਜਾਵੇ ਮੈਂ ਖੈਮਤ ਹਾਂ ਕਿ ਅਸੀਂ ਇਹ ਤੁਹਾਡੇ ਸੰਘਰਸ਼ ਨੂੰ ਇੱਕ ਵੱਡਾ ਬਲ ਜਿਹਦੇ ਨਾਲ ਮਿਲਦਾ ਧੰਨਵਾਦ ਸਾਰਾ ਤੁਹਾਡਾ ਹੀ ਹੈ ਸਾਰੇ ਕਿਸਾਨਾਂ ਵਾਸਤੇ ਫੋਟੋ ਵੀ ਲੋਟ ਕੋਰਾ ਕਾ ਕਰ ਲੋ ਭਰਾ ਮੈਂ ਤੁਹਾਨੂੰ ਦੱਸਦਾ ਪਰਦਾ ਜੀ ਬੈਠਾ ਆਪਾਂ ਫੋਟੋ ਦੇ ਤਾ ਅੱਧਰੋਂ ਸਿੱਧਾ ਚੜ੍ਹਨਾ ਥੋੜਾ ਜਦ ਤੱਕ ਮੈਂ ਤੁਹਾਨੂੰ ਦੇ ਦੋ ਆਨਲਾਈਨ ਦੇ ਦੋ ਆਉਨੋ ਦੇ ਦੋ ਧੰਨਵਾਦ ਜੀ ਉਹਦੇ ਨੂੰ ਫੋਨ ਆਪਾਂ ਕਰਦੇ ਦੇਖੀ ਨੂੰ ਜਦ ਫੋਨ ਉਹਨੂੰ ਦੇ ਦੋ ਕੋਈ ਗੀਟ ਚੱਲ ਜੇ ਅੱਗੇ ਆ ਜਾਓ ਜੀ ਜਾਨੀ ਸਮਾਂੜਾ ਦੱਸ ਦਿਓ ਬਹੁਤ ਜੀ ਬੋਲੋ ਬੋਲੋ ਜੀ ਮੂਲਿਆ ਸਰ ਮੈਨੂੰ ਆਪੇ ਤੇ ਬੋਲੋ ਬੋਲ ਦੋ ਸਰ ਇੱਕ ਮਿੰਟ ਮੈਂ ਅੱਜ ਆਪਣੇ ਜਨਨਾਇਕ ਡੱਲੇਵਾਰ ਸਾਹਿਬ ਕੋਲ ਜਿਹੜੇ ਕਿ ਮਰਨ ਮਰਤ ਤੇ ਬੈਠੇ ਆ ਉਹਨਾਂ ਕੋਲ ਆਇਆ ਇਹਨਾਂ ਦੀ ਸਿਹਤ ਬੜੀ ਨਾਸਾਜ ਹੈ ਉਹਦੀ ਮੈਂ ਹਾਲਾਤ ਪੁੱਛਣਾ ਹੈ ਤੇ ਨਾਲ ਜਿਹੜੀ ਕਮੇਟੀ ਐਗਰੀਕਲਚਰ ਫੂਡ ਪ੍ਰੋਸੈਸਿੰਗ ਐਨੀਮਲ ਹਸਬੈਂਡਰੀ ਦੀ ਸਟੈਂਡਿੰਗ ਪਾਰਲੀਮੈਂਟਰੀ ਦੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦਾ ਮੈਂ ਚੇਅਰਮੈਨ ਐ 30 ਮੈਂਬਰ ਐ ਉਹਨਾਂ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ ਹੈ ਜਿਹਦੇ ਵਿੱਚ ਖਾਸ ਤੌਰ ਤੇ ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਉਣ ਵਾਸਤੇ ਸਪਰਸ਼ ਕੀਤੀ ਗਈ ਹੈ ਤੇ ਕਿਸਾਨਾਂ ਦਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ਼ ਕਰਨ ਦੀ ਸਪਰਸ਼ ਕੀਤੀ ਗਈ ਹੈ ਹੋਰ ਵੀ ਸਪਰਸ਼ਾਂ ਪਰ ਇਹ ਜਿਹੜੀਆਂ ਮੇਨ ਸਪਰਸ਼ਾਂ ਉਹ ਪੂਰੀ ਰਿਪੋਰਟ ਮੈਂ ਡੱਲੇਵਾਲ ਸਾਹਿਬ ਨੂੰ ਸੌਂਪਣਾ ਆ ਤੇ ਉਹਨਾਂ ਨੂੰ ਸੌਂਪੀ ਹੈ ਤੇ ਨਾਲ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨੀ ਹੈ ਕਿ ਡੱਲੇਵਾਲ ਸਾਹਿਬ ਤੁਹਾਡੀ ਸਿਹਤ ਜਿਆਦਾ ਜ਼ਰੂਰੀ ਹੈ ਸਾਨੂੰ ਤੁਹਾਡਾ ਸੰਘਰਸ਼ ਵਿੱਚ ਰਹਿਣਾ ਜ਼ਰੂਰੀ ਹੈ ਇਹ ਸੰਘਰਸ਼ ਜੇ ਲੰਬਾ ਚੱਲਣਾ ਕੇਂਦਰ ਸਰਕਾਰ ਦੀ ਨੀਤ ਮਾੜੀ ਐ ਸਰਕਾਰਾਂ ਦੀ ਨੀਤ ਮਾੜੀ ਐ ਇਹ ਆਪਾਂ ਸਮਝੀਏ ਤੇ ਤੁਹਾਡੀ ਲੋੜ ਐ ਸੰਘਰਸ਼ ਨੂੰ ਹੋਰ ਰੂਪ ਵੀ ਦਿੱਤਾ ਜਾ ਸਕਦਾ ਕਿਰਪਾ ਕਰਕੇ ਆਪਣੀ ਸਿਹਤ ਨੂੰ ਸੰਭਾਲੋ ਤੇ ਇਸ ਨੂੰ ਹੋਰ ਰੂਪ ਦਿਓ ਕੋਈ ਕਾ ਕੇ ਐਸੀ ਥੋੜਾ ਸਾਨੂੰ ਤੁਹਾਡੀ ਲੋੜ ਐ ਕੌਮ ਨੂੰ ਲੋੜ ਐ ਪੰਜਾਬ ਨੂੰ ਲੋੜ ਐ ਦੇਸ਼ ਨੂੰ ਲੋੜ ਐ ਇਨਸਾਨੀ ਨੂੰ ਲੋੜ ਐ ਧੰਨਵਾਦ Street,